ਲਓ ਵੀ ਮਿੱਤਰੋ, ਦੇਖੋ, ਬਿਨਾਂ ਰੇਹ ਸਪਰੇਅ ਤੋਂ ਕਣਕ ਦੀ ਜਿਹੜੀ ਬਿਜਾਈ ਹੈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਖੁਦ ਦੇਖ ਸਕਦੇ ਹੋ, ਨਾ ਕੋਈ ਡਾਇਆ, ਨਾ ਕੋਈ ਰੇਹ, ਨਾ ਕੋਈ ਸਪਰੇਅ। ਪਹਿਲਾਂ ਜਿਹੜੀ ਜੀਰੀ ਦੀ ਕਾਸ਼ਤ ਕੀਤੀ ਸੀ, ਉਹਦੇ ਵਿੱਚ ਵੀ ਕੋਈ ਵੀ ਰੇਹ ਤੇ ਸਪਰੇਅ ਨਹੀਂ ਪਾਇਆ ਚਾਚੇ ਜੱਸੀ ਨੇ। ਸੋ ਅੱਜ ਜਿਹੜੀ ਫਸਲ ਹੈ, ਉਹਦੀ ਕਾਸ਼ਤ ਹੈ, ਉਹ ਕਰ ਰਹੇ ਹਾਂਗੇ ਬਿਨਾਂ ਰੇਹ ਸਪਰੇਅ ਤੋਂ। ਇਹਦੇ ਵਿੱਚ ਕੋਈ ਵੀ ਰੇਹ, ਸਿਰਫ ਰੂੜੀ ਵਾਲਾ ਰੇਹ ਦੇਸੀ ਜਾਂ ਆਰਗੈਨਿਕ ਜਿਹੜੀਆਂ ਖਾਦਾਂ ਨੇ, ਉਹ ਪਾਉਂਦਾ ਚਾਚਾ ਸਾਡਾ। ਸੋ ਹਰ ਵਾਰ ਦੀ ਤਰ੍ਹਾਂ ਇਸ ਸਾਲ ਵੀ ਮੈਨੂੰ ਲੱਗਦਾ 3 ਸਾਲ, ਆਹ ਤੀਜਾ ਪੂਰਾ ਸਾਲ, 3 ਹੋ ਗਏ, ਉਦੋਂ ਅਗਲਾ ਸਾਲ ਚੱਲ ਪਿਆ। ਉਹ ਕਣਕ ਆ ਜਿਹੜੀ, ਉਹਦੀ ਬਿਜਾਈ ਕਰਤੀ। ਤੁਸੀਂ ਦੇਖੋ ਵੀ ਕੋਈ ਡਾਇਆ ਨਹੀਂ ਹੈਗਾ, ਹੈ ਨਾ, ਇਕੱਲੀ ਕਣਕ ਆ ਜਿਹੜੀ ਬੀਜੀ ਹੈ, ਉਹੀ ਬਿਜਾਈ ਚੱਲ ਰਹੀ ਆ। ਸੋ ਆਪਾਂ ਵੀਡੀਓ ਜਲਦੀ ਚਾਚੇ ਨਾਲ ਪਾਵਾਂਗੇ। ਸੋ ਇਹਦੇ ਫਾਇਦੇ ਕੀ ਨੇ ਰੇਹ ਸਪਰੇਅ ਤੋਂ ਬਿਨਾਂ ਵਾਲੀ ਕਣਕ ਦੇ, ਇਹ ਵੀ ਤੁਹਾਨੂੰ ਦੱਸਾਂਗੇ। ਜਿੰਨਾ ਵੀ ਦੋਸਤਾਂ ਮਿੱਤਰਾਂ ਨੂੰ ਲੋੜ ਹੋਊ, ਇਹ ਕਣਕ ਦੇਣਗੇ ਵੀ, ਕਿਉਂਕਿ ਇਹਨਾਂ ਨੇ ਜਿਹੜੀ ਪ੍ਰੋਪਰ ਆਪਣੇ ਕੋਲੋਂ ਜਿਹੜੀ ਆਰਗੈਨਿਕ ਖੇਤੀ ਹੈ, ਉਹ ਸ਼ੁਰੂਆਤ ਕੀਤੀ ਹੈ। ਇਹ ਅੱਗੇ ਵੀ ਵਧ ਰਹੇ ਨੇ। ਇਹਨਾਂ ਦਾ ਝਾੜ ਵੀ ਹੁਣ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੁੰਦਾ। ਸੋ ਦੋਸਤੋ, ਜਲਦੀ ਇਹਨਾਂ ਦੇ ਨਾਲ ਬੈਠ ਕੇ ਆਪਾਂ ਇਸ ਸੰਬੰਧੀ ਨਵੀਂ ਵੀਡੀਓ ਪਾਵਾਂਗੇ।